ਜਿਹੜੇ ਡਾਇਰੈਕਟਰ ਜਨਰਲ ਆਫ ਪੁਲਿਸ ਵੀ ਰਹੇ ਹੈਗੇ ਆ, ਉਹਨਾਂ ਦਾ ਬਿਆਨ ਇੱਕਦਮ ਆਇਆ। ਇੰਗਲਿਸ਼ ਅਖਬਾਰ ਦੇ, ਇੰਗਲਿਸ਼ ਟ੍ਰਿਬਿਊਨ ਦੇ ਇੱਕ ਸੀਨੀਅਰ ਜਰਨਲਿਸਟ ਰਹੇ ਆ ਦਵਿੰਦਰਪਾਲ ਸਿੰਘ, ਉਹਨਾਂ ਨਾਲ ਉਹਨਾਂ ਦੀ ਮੈਂ ਮੁਲਾਕਾਤ ਦੇਖ ਰਿਹਾ। ਈਵਨ ਅੱਜ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਕੀਤੀ ਹੈ, ਸਾਰਿਆਂ ਨੇ, ਸਾਰੇ ਮੀਡੀਆ ਨੇ ਕਵਰ ਕਰਿਆ। ਉਹ ਕਹਿੰਦੇ ਵੀ we had enough, we have and we had enough evidences against Majithia. 2001 ਵਿੱਚ ਵੀ ਸੀਗੇ, 2003 ਵਿੱਚ ਵੀ ਸੀਗੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੀ ਕੋਈ ਛੋਟੇ-ਮੋਟੇ ਖਿਡਾਰੀ ਨਹੀਂ ਹੈਗੇ। ਭਾਰਤੀ ਜਨਤਾ ਪਾਰਟੀ ਨਾਲ ਜਾਂ ਹੋਰ ਵੱਡੀਆਂ ਥਾਵਾਂ ਤੇ ਉਹਨਾਂ ਦੇ ਵੀ ਲਿੰਕ ਨੇ, ਜੱਜਾਂ ਨਾਲ, ਵਕੀਲਾਂ ਨਾਲ। ਸੋ ਇਹ ਬਹੁਤ ਵੱਡਾ ਵੈਬ ਆ, ਵੱਡੇ ਬੰਦੇ ਦੀਆਂ ਜਿਹੜੀਆਂ ਸਾਕੇਦਾਰੀਆਂ ਨੇ ਉਹ ਵੀ ਵੱਡੀਆਂ ਹੁੰਦੀਆਂ। ਸੋ ਟਾਈਮਿੰਗ ਆ ਜਿਹੜੀ ਉਹ ਕਾਫੀ ਕੁਝ ਹੁੰਦੀ ਹੈ। ਸੋ ਮੈਨੂੰ ਲੱਗਦਾ ਵੀ ਜਿਹੜੀ ਪੁਲਿਸ ਹੈਗੀ ਆ, ਇੱਕ ਆਪਾਂ ਲੰਬਾ ਸਮਾਂ ਗ੍ਰਿਫਤਾਰੀਆਂ ਦੇ ਦੌਰ ਚੋਂ ਵੀ ਆਏ ਹੈਗੇ ਆ, ਕਿਤੇ ਨਾ ਕਿਤੇ ਬੰਦੇ ਦਾ 1 ਜਾਂ 2% ਜਾਂ 3% ਆ ਉਹ ਹੱਥ ਹੁੰਦਾ ਹੈਗਾ ਜ਼ਰੂਰ, ਉਹ ਤੋਂ ਬਾਅਦ ਹੀ ਜਿਹੜੀ ਆ ਉਹ ਕੇਸ ਆ ਜਿਹੜਾ ਬਣਦਾ ਹੈਗਾ। ਸੋ ਇਹ ਪੋਲੀਟੀਕਲ ਮੁੱਦਾ ਨਹੀਂ ਹੈ, ਪੋਲੀਟੀਕਲ ਡਿਟੈਂਸ਼ਨ ਭਾਈ ਅੰਮ੍ਰਿਤਪਾਲ ਸਿੰਘ ਦੀ ਆ ਜਾਂ ਜਿਹੜੇ 8, 9, 10 ਖਾੜਕੂ ਸਿੰਘ ਨੇ ਉਹ ਪੋਲੀਟੀਕਲ ਡਿਟੈਂਸ਼ਨ ਆ, ਕਿਉਂਕਿ ਉਹ ਆਪਣੀ ਕ੍ਰਾਈਮ ਵਾਲੀ ਸਜ਼ਾ ਪੂਰੀ ਕਰ ਚੁੱਕੇ ਆ ਹੁਣ ਉਹ ਪੋਲੀਟੀਕਲ ਡਿਟੈਂਸ਼ਨਸ ਨੇ, 15 ਜਾਂ 16 ਸਾਲ ਦੀ ਉਮਰ ਕੈਦ ਤੋਂ ਬਾਅਦ ਜਿਹੜੀ ਉਹ ਕੱਟ ਰਹੇ ਆ ਉਹ ਪੋਲੀਟੀਕਲ ਡਿਟੈਂਸ਼ਨਸ ਨੇ।
ਜੀ।
ਸੋ ਇਹ ਪੋਲੀਟੀਕਲ ਡਿਟੈਂਸ਼ਨਸ ਇਸ ਤਰ੍ਹਾਂ ਦੀਆਂ ਹੁੰਦੀਆਂ, ਇਹ ਹੈਗੀਆਂ ਕ੍ਰਾਈਮ ਰਿਲੇਟਡ ਡਿਟੈਂਸ਼ਨ ਆ। ਸੋ ਇਹਦੇ ਬਾਰੇ ਜੇ ਉਹ ਆਪਣੇ ਵਕੀਲ ਰਾਹੀਂ ਅੱਗੇ ਚਾਰਜ ਹੋਈ ਕਰਨਗੇ, ਜ਼ਮਾਨਤ ਹੋ ਜਾਏਗੀ, ਬਾਹਰ ਆ ਜਾਏਗਾ। ਸੋ ਇਹ ਐਡਾ ਵੱਡਾ ਕੋਈ ਖਤਰੇ ਵਾਲੀ ਗੱਲ।
ਗੱਲਬਾਤ ਕਰ ਲੈਂਦੇ ਹਾਂ ਬਿਕਰਮ ਸਿੰਘ ਮਜੀਠੀਆ ਹੋਣਾ ਦੀ ਗ੍ਰਿਫਤਾਰੀ ਦੀ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਜੇ ਆਪਾਂ ਕਹੀਏ ਕਿ 3-4 ਦਿਨ ਦੇ ਵਿੱਚ ਸਭ ਤੋਂ ਵੱਧ ਜੇ ਚਰਚਾ ਰਹੀ ਹੈਗੀ ਆ ਕਿਸੇ ਗੱਲ ਦੀ ਤੇ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣਾ ਦੀ ਗ੍ਰਿਫਤਾਰੀ ਦੀ ਰਹੀ ਹੈ, ਜਿਸ ਤਰੀਕੇ ਦੇ ਨਾਲ ਵਿਜੀਲੈਂਸ ਜਿਹੜੀ ਆ ਉਹ ਆਉਂਦੀ ਹੈਗੀ ਹੈ ਜਾਂ ਜੋ ਕੁਝ ਘਟਨਾਕ੍ਰਮ ਵਾਪਰਦਾ ਹੈ।
ਹਾਂਜੀ, ਜਿਸ ਦਿਨ ਗ੍ਰਿਫਤਾਰੀ ਹੋਈ ਆ, ਇੱਕ ਸਾਡੇ ਚੰਗੇ ਸੁਹਿਰਦ ਦੋਸਤ ਆ, ਉਹਨਾਂ ਨੇ ਫੇਸਬੁੱਕ ਤੇ ਟਿੱਪਣੀ ਪਾਈ ਵੀ ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਹਨਾ, ਵੀ ਜੇ ਇੱਕ ਤਾਕਤਵਰ ਬੰਦਾ ਦੂਜੇ ਤਾਕਤਵਰ ਬੰਦੇ ਨੂੰ ਮਾਰ ਰਿਹਾ, ਵੀ ਗੁਰੂ ਸਾਹਿਬ ਨੇ ਵੀ ਕਿਹਾ ਵੀ ਰੋਸ ਨਹੀਂ ਕਰਨਾ ਚਾਹੀਦਾ ਸਾਨੂੰ।
ਹੂੰ ਹੂੰ ਜੀ ਜੀ।
ਸੋ ਉਹ ਉਹਨਾਂ ਦੇ ਕੀ ਬਿਜ਼ਨਸ ਡੀਲਿੰਗਸ ਆ, ਕੀ ਕੁਝ ਉਹਨਾਂ ਨੇ ਕਰਿਆ ਕੀ ਨਹੀਂ ਕਰਿਆ, ਅਸੀਂ ਚਲੋ ਇਹਦੇ ਬਾਰੇ ਕੋਈ ਦਾਅਵਾ ਨਹੀਂ ਕਰਦੇ, ਹਨਾ। ਹਰ ਬੰਦੇ ਦਾ ਜੀਵਨ ਆ ਜਿਹੜਾ ਬਲੈਕ ਐਂਡ ਵਾਈਟ ਹੁੰਦਾ, ਅੱਜ ਕੱਲ ਦੇ ਸੋਸ਼ਲ ਮੀਡੀਆ ਯੁੱਗ ਵਿੱਚ, ਹਨਾ, ਸਾਰਾ ਕੁਝ ਲੋਕਾਂ ਨੂੰ ਪਤਾ ਹੁੰਦਾ ਕਿੱਥੋਂ ਕੀ ਹੋਇਆ ਕੀ ਨਹੀਂ।
ਵੀ ਤਾਰਾਂ ਕਿੱਥੇ ਜੁੜਦੀਆਂ ਨੇ,
ਹਾਂ, ਕਈ ਵਾਰੀ ਕਾਨੂੰਨ ਦੀਆਂ ਜਿਹੜੀਆਂ ਕੰਪਲਸ਼ਨਸ ਨੇ ਉਹਦਾ ਵਿੱਚ ਪ੍ਰੂਵ ਕਰਨਾ ਔਖਾ ਹੋ ਜਾਂਦਾ। ਆਪਾਂ ਦੇਖਿਆ ਵੀ ਆਪਾਂ ਕਹਿੰਦੇ ਵੀ ਬਹੁਤ ਸਾਰੇ ਆਪਣੇ ਖਾੜਕੂ ਸਿੰਘ ਆ ਜਿਹੜੇ, ਹਨਾ, ਉਹ ਵੱਡੀਆਂ ਵਾਰਦਾਤਾਂ ਵੀ ਸ਼ਾਮਲ ਰਹੇ ਆ, ਪਰ ਕਾਨੂੰਨੀ ਤੌਰ ਤੇ ਉਹ ਬਰੀ ਹੋ ਗਏ ਹੋਏ ਆ। ਆਪਾਂ ਨੂੰ ਪਤਾ ਵੀ ਵੱਡੇ ਜਰਨੈਲਾਂ ਨੇ ਵੱਡੇ ਕੰਮ ਕਰੇ ਹੈਗੇ ਆ ਨਾ, ਵੀ ਇਸ ਤਰ੍ਹਾਂ ਹੁੰਦੀਆਂ ਕਾਨੂੰਨ ਦੀਆਂ, ਹਨਾ। ਸੋ ਉਹਦੇ ਚੋਂ ਕਾਨੂੰਨੀ ਤੌਰ ਤੇ ਉਹ ਬਚ ਜਾਣ ਜਾਂ ਕਿੱਦਾਂ ਹੋਵੇ, ਪਰ ਫਿਰ ਵੀ ਇਹ ਹੈਗਾ ਵੀ ਘੱਟੋ ਘੱਟ ਦੋਸ਼ ਲੱਗਦੇ ਆ। ਮਿਸਟਰ Chattopadhyaya ਜਿਹੜੇ ਡਾਇਰੈਕਟਰ ਜਨਰਲ ਆਫ ਪੁਲਿਸ ਵੀ ਰਹੇ ਹੈਗੇ ਆ, ਉਹਨਾਂ ਦਾ ਬਿਆਨ ਇੱਕਦਮ ਆਇਆ। ਇੰਗਲਿਸ਼ ਅਖਬਾਰ ਦੇ, ਇੰਗਲਿਸ਼ ਟ੍ਰਿਬਿਊਨ ਦੇ ਇੱਕ ਸੀਨੀਅਰ ਜਰਨਲਿਸਟ ਰਹੇ ਆ ਦਵਿੰਦਰਪਾਲ ਸਿੰਘ, ਉਹਨਾਂ ਨਾਲ ਉਹਨਾਂ ਦੀ ਮੈਂ ਮੁਲਾਕਾਤ ਦੇਖ ਰਿਹਾ। ਈਵਨ ਅੱਜ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਕੀਤੀ ਹੈ, ਸਾਰਿਆਂ ਨੇ, ਸਾਰੇ ਮੀਡੀਆ ਨੇ ਕਵਰ ਕਰਿਆ। ਉਹ ਕਹਿੰਦੇ ਵੀ we had enough, we have and we had enough evidences against Majithia. 2001 ਵਿੱਚ ਵੀ ਸੀਗੇ, 2003 ਵਿੱਚ ਵੀ ਸੀਗੇ, ਉਦੋਂ ਅਕਾਲੀਆਂ ਦੀ ਸਰਕਾਰ ਹੋਣ ਕਰਕੇ 2011 ਵਿੱਚ ਵੀ ਕਹਿੰਦੇ ਸਾਡੇ ਕੋਲ ਸੀਗੇ, ਪਰ ਸਰਕਾਰ ਅਕਾਲੀਆਂ ਦੀ ਸੀ।
ਪਰ ਹੁਣ ਫਿਰ ਮਤਲਬ 3.5 ਸਾਲ ਹੋ ਗਏ, ਫਿਰ ਉਦੋਂ ਹੀ ਜੇ ਸੀਗਾ ਤੇ ਮੇਰੇ ਹਿਸਾਬ ਨਾਲ ਉਦੋਂ ਹੀ ਫਿਰ ਕੱਢ ਲੈਣਾ ਚਾਹੀਦਾ ਸੀ ਕਿ ਨਹੀਂ?
ਹਾਂ, ਇਹ ਡਿਪੈਂਡ ਕਰਦਾ ਹੁੰਦਾ ਕਈ ਕੁਛ ਆ, ਸਰਕਾਰਾਂ ਨੇ ਕਿਹੜਾ ਬੰਦਾ ਕਦੋਂ ਫੜਨਾ, ਉਹਨਾਂ ਦੀਆਂ ਆਪਣੀਆਂ ਲਿਮਿਟੇਸ਼ਨ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੀ ਕੋਈ ਛੋਟੇ-ਮੋਟੇ ਖਿਡਾਰੀ ਨਹੀਂ ਹੈਗੇ, ਭਾਰਤੀ ਜਨਤਾ ਪਾਰਟੀ ਨਾਲ ਜਾਂ ਹੋਰ ਵੱਡੀਆਂ ਥਾਵਾਂ ਤੇ ਉਹਨਾਂ ਦੇ ਵੀ ਲਿੰਕ ਨੇ, ਜੱਜਾਂ ਨਾਲ, ਵਕੀਲਾਂ ਨਾਲ। ਸੋ ਇਹ ਬਹੁਤ ਵੱਡਾ ਵੈਬ ਆ, ਵੱਡੇ ਬੰਦੇ ਦੀਆਂ ਜਿਹੜੀਆਂ ਸਾਕੇਦਾਰੀਆਂ ਨੇ ਉਹ ਵੀ ਵੱਡੀਆਂ ਹੁੰਦੀਆਂ। ਸੋ ਟਾਈਮਿੰਗ ਆ ਜਿਹੜੀ ਉਹ ਕਾਫੀ ਕੁਝ ਹੁੰਦੀ ਆ। ਸੋ ਮੈਨੂੰ ਲੱਗਦਾ ਵੀ ਜਿਹੜੀ ਪੁਲਿਸ ਹੈਗੀ ਆ, ਇੱਕ ਆਪਾਂ ਲੰਬਾ ਸਮਾਂ ਗ੍ਰਿਫਤਾਰੀਆਂ ਦੇ ਦੌਰ ਚੋਂ ਵੀ ਆਏ ਹੈਗੇ ਆ, ਕਿਤੇ ਨਾ ਕਿਤੇ ਬੰਦੇ ਦਾ 1 ਜਾਂ 2% ਜਾਂ 3% ਆ ਉਹ ਹੱਥ ਹੁੰਦਾ ਹੈਗਾ ਜ਼ਰੂਰ, ਉਹ ਤੋਂ ਬਾਅਦ ਹੀ ਜਿਹੜੀ ਆ ਉਹ ਕੇਸ ਆ ਜਿਹੜਾ ਬਣਦਾ ਹੈਗਾ। ਤੁਸੀਂ ਦੇਖੋ ਵੀ ਇਹ ਹੋਵੇ ਵੀ 0% ਹੀ ਹੋਵੇ, ਉਹ ਬਹੁਤ ਘੱਟ ਕੇਸਿਸ ਜਿਹੜੇ ਹੁੰਦੇ ਆ। ਹਾਂ, ਇਹ ਹੈਗਾ ਵੀ 3% ਵਾਲੇ ਦਾ 50% ਬਣਾ ਦਿਓ, ਇਹ ਪੁਲਿਸ ਬਣਾ ਦਿੰਦੀ ਹੁੰਦੀ ਆ
ਵੀ ਇਹ ਉਹਨਾਂ ਦੇ ਹੱਥ ਵੱਸ ਹੁੰਦਾ,
ਇਹ ਉਹਨਾਂ ਦੇ ਹੱਥ ਵੱਸ ਹੁੰਦਾ, ਪਰ ਕਿਸੇ ਦਾ ਕੋਈ ਵੀ ਹੱਥ ਨਾ ਹੋਵੇ ਮਤਲਬ।
ਤੇ ਹੁਣ ਬਿਕਰਮ ਸਿੰਘ ਮਜੀਠੀਆ ਹੋਣਾ ਤੇ ਜੇ ਆਪਾਂ ਕਹੀਏ ਕਿ ਕਾਫੀ ਲੋਕ ਜਿਹੜੇ ਨੇ ਇਹਨਾਂ ਦੇ ਹੱਕ ਦੇ ਵਿੱਚ ਆਏ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਹੋਣ, ਚਾਹੇ ਤਰੁਣ ਚੁੱਗ ਹੋਣ ਜਾਂ ਰਵਨੀਤ ਸਿੰਘ ਬਿੱਟੂ ਹੋਣ, ਜਾਂ ਜੇ ਆਪਾਂ ਦੂਜੇ ਬੰਨੇ ਗੱਲ ਕਰ ਲਈਏ ਕਾਂਗਰਸ ਤੋਂ ਵੀ ਜਿਹੜਾ ਹੈਗਾ ਹੈ ਸੁਖਪਾਲ ਸਿੰਘ ਖਹਿਰਾ ਹੋਣਾ ਦੇ ਵੀ, ਜਾਂ ਬਾਕੀ ਵੀ ਕਾਫੀ ਜਿਹੜੀ ਇਹਨਾਂ ਨੂੰ ਇੱਕ ਪੋਲੀਟੀਕਲ ਜਿਹਾ ਮੁੱਦਾ ਇਹਨੂੰ ਬਣਾ ਦਿੱਤਾ ਗਿਆ ਹੈ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਪੋਲੀਟੀਕਲ ਮੁੱਦਾ ਨਹੀਂ ਹੈ। ਸੋ ਪੋਲੀਟੀਕਲ ਮੁੱਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੈ ਉਹਦੇ ਖਿਲਾਫ ਕੋਈ ਵੀ ਕੇਸ ਨਹੀਂ ਹੈ, ਉਹਨੂੰ NSA ਵਿੱਚ ਪੋਲੀਟੀਕਲ ਡਿਟੈਂਸ਼ਨਸ ਰੱਖਿਆ ਹੋਇਆ, ਉਹ ਪੋਲੀਟੀਕਲ ਮੁੱਦਾ ਹੈ।
ਜੀ,
ਉਸ ਮੁੱਦੇ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਨੇ ਵੀ ਇਹਨੂੰ ਜੇਲ੍ਹ 'ਚ ਹੀ ਰੱਖੋ, ਹਨਾ।
ਇਹਨੂੰ ਜੇਲ੍ਹ 'ਚ ਹੀ ਰੱਖੋ
ਸੋ ਆਹ ਪੋਲੀਟੀਕਲ ਮੁੱਦਾ ਨਹੀਂ, ਇਹ ਤਾਂ 540 ਕਰੋੜ ਦੇ ਜਿਹੜੇ ਖਾਤਿਆਂ ਦਾ ਬਿਜ਼ਨਸ ਲੈਪਸ ਹੈਗਾ, ਉਹ 540 ਕਰੋੜ ਕਿੱਥੋਂ ਆਇਆ ਹਨਾ। ਸੋ ਉਹਦਾ ਇੱਕ ਕਾਨੂੰਨੀ ਮੁੱਦਾ ਹੈਗਾ, ਇਹ ਇੱਕ ਕ੍ਰਾਈਮ ਹੈਗਾ ਹਨਾ।
ਜੀ
ਸੋ ਫੌਜਦਾਰੀ ਨਹੀਂ ਹੈਗਾ, ਦੀਵਾਨੀ ਦਾ ਕ੍ਰਾਈਮ ਹੈਗਾ, ਕ੍ਰਾਈਮ ਤਾਂ ਕ੍ਰਾਈਮ ਹੈਗਾ। ਪੁਲਿਸ ਹਾਂ, ਹੁਣ ਜਦੋਂ ਵੀ ਤੁਸੀਂ ਦੇਖੋ ਵੀ ਈਵਨ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਕਿਸੇ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਸੀ ਤਾਂ ਹਿਊਮਨ ਰਾਈਟਸ ਦੀਆਂ ਜਥੇਬੰਦੀਆਂ ਜਾਂਦੀਆਂ ਸੀ।
ਜੀ,
ਬਾਦਲ ਸਾਹਿਬ ਇੱਕੋ ਕਹਿ ਦਿੰਦੇ ਸੀ ਵੀ ਕਾਨੂੰਨ ਨੂੰ ਆਪਣਾ ਰਸਤਾ ਅਖਤਿਆਰ ਕਰਨ ਦਿਓ। ਫਿਰ ਹੁਣ ਵੀ ਕਾਨੂੰਨ ਨੂੰ ਆਪਣਾ ਰਸਤਾ ਅਖਤਿਆਰ ਕਰਨ, ਨਾ, ਵਿਰੋਧ ਨਹੀਂ ਕਰਨਾ ਚਾਹੀਦਾ ਨਾ, ਚਾਹੇ ਸੁਖਪਾਲ ਸਿੰਘ ਖਹਿਰਾ ਜਾਂ ਕੋਈ ਹੋਰ ਨੇ।
ਫਿਰ ਇਹ ਤੇ ਵਿਰੋਧ ਕਿਉਂ ਕੀਤਾ ਜਾ ਰਿਹਾ?
ਹੁਣ ਸੁਖਪਾਲ ਸਿੰਘ ਉਹਨੀ ਵੀ ਆ, ਜੇ ਉਹਨਾਂ ਤੇ ਕੋਈ ਕੇਸ ਸੀਗਾ, ਜੇ ਨਹੀਂ ਕੁਝ ਸੀਗਾ, ਉਹ ਬਾਹਰ ਆ ਗਏ ਹੋਏ ਨੇ ਨਾ। ਸੋ ਲੈਟ ਫਿਰ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੋਵੇ ਨਾ। ਸੋ ਇਹ ਸਾਨੂੰ ਲੱਗਦਾ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਹੱਕ ਵਿੱਚ ਆਏ ਨੇ। ਮੇਰਾ ਖਿਆਲ ਜਿਹੜੇ ਜਿਹੜੇ ਜਾਖੜ ਨੇ ਉਹਨਾਂ ਦਾ ਬੈਲੈਂਸ ਜੇ ਹੈਗਾ ਵੀ ਨਸ਼ੇ ਦੇ ਸਾਰੇ ਦੋਸ਼ੀ ਫੜੇ ਜਾਣੇ ਚਾਹੀਦੇ, ਉਹਨਾਂ ਨੇ ਜਿਸ ਤਰ੍ਹਾਂ ਇਹ ਕਿਹਾ ਹੈਗਾ। ਜਿਸ ਤਰ੍ਹਾਂ ਬਾਕੀ ਜਿਹੜੇ ਹੈਗੇ ਆ ਕਾਂਗਰਸ ਪਾਰਟੀ, ਮੇਰੇ ਖਿਆਲ ਪ੍ਰਤਾਪ ਸਿੰਘ ਬਾਜਵਾ ਦਾ ਵੀ ਆਇਆ ਹੈਗਾ, ਸੋ ਸਾਰੇ ਆਏ ਨੇ। ਸੋ ਇਹ ਪੋਲੀਟੀਕਲ ਮੁੱਦਾ ਨਹੀਂ ਹੈ, ਪੋਲੀਟੀਕਲ ਡਿਟੈਂਸ਼ਨ ਭਾਈ ਅੰਮ੍ਰਿਤਪਾਲ ਸਿੰਘ ਦੀ ਆ ਜਾਂ ਜਿਹੜੇ ਜਿਹੜੇ 8, 9, 10 ਖਾੜਕੂ ਸਿੰਘ ਨੇ ਉਹ ਪੋਲੀਟੀਕਲ ਡਿਟੈਂਸ਼ਨ ਆ, ਕਿਉਂਕਿ ਉਹ ਆਪਣੀ ਕ੍ਰਾਈਮ ਵਾਲੀ ਸਜ਼ਾ ਪੂਰੀ ਕਰ ਚੁੱਕੇ ਆ ਹੁਣ ਉਹ ਪੋਲੀਟੀਕਲ ਡਿਟੈਂਸ਼ਨਸ ਨੇ।
ਜੀ।
15 ਜਾਂ 16 ਸਾਲ ਦੀ ਉਮਰ ਕੈਦ ਤੋਂ ਬਾਅਦ ਜਿਹੜੀ ਉਹ ਕੱਟ ਰਹੇ ਆ, ਉਹ ਪੋਲੀਟੀਕਲ ਡਿਟੈਂਸ਼ਨਸ ਨੇ। ਸੋ ਇਹ ਪੋਲੀਟੀਕਲ ਡਿਟੈਂਸ਼ਨਸ ਇਸ ਤਰ੍ਹਾਂ ਦੀਆਂ ਹੁੰਦੀਆਂ, ਇਹ ਹੈਗੀਆਂ ਕ੍ਰਾਈਮ ਰਿਲੇਟਡ ਡਿਟੈਂਸ਼ਨ ਆ। ਸੋ ਇਹਦੇ ਬਾਰੇ ਜੇ ਉਹ ਆਪਣੇ ਵਕੀਲ ਰਾਹੀਂ ਅੱਗੇ ਚਾਰਜ ਹੋਈ ਕਰਨਗੇ, ਜ਼ਮਾਨਤ ਹੋ ਜਾਏਗੀ, ਬਾਹਰ ਆ ਜਾਏਗਾ। ਸੋ ਇਹ ਐਡਾ ਵੱਡਾ ਕੋਈ ਖਤਰੇ ਵਾਲੀ ਗੱਲ ਨਹੀਂ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਹੁੰਦਾ ਹੈਗਾ। ਪਿਛਲੇ ਦਿਨੀ ਪੰਜਾਬਾਂ ਜੇ ਆਪਾਂ ਕਹੀਏ ਕਿ ਐਮਰਜੈਂਸੀ ਦਾ ਜਿਹੜਾ ਹੈ ਉਹਨੂੰ ਯਾਦ ਕਰਕੇ ਕਾਲੇ ਦਿਵਸ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਮਨਾਇਆ ਗਿਆ। 25 ਜੂਨ 1975 ਨੂੰ ਇੰਦਰਾ ਗਾਂਧੀ ਦੇ ਵੱਲੋਂ ਜਿਹੜੀ ਹੈ ਐਮਰਜੈਂਸੀ ਲਗਾਈ ਗਈ ਸੀ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਉਹਨਾਂ ਐਮਰਜੈਂਸੀ ਦੇ ਟਾਈਮ ਤੇ ਅਦਾਲਤਾਂ ਉੱਤੇ ਬੈਨ, ਮੀਡੀਆ ਦੇ ਉੱਤੇ ਬੈਨ, ਚਾਰੇ ਪਾਸੇ ਜਿਹੜਾ ਹੈ ਇੱਕ ਤਰੀਕੇ ਦੀ ਹਾਹਾਕਾਰ ਜਿਹੀ ਮਚ ਗਈ, ਪ੍ਰੋਟੈਸਟ ਵਗੈਰਾ ਹੋ ਰਹੇ ਸੀ, ਤੇ ਮੌਜੂਦਾ ਹਾਲਾਤਾਂ ਨਾਲ ਆਪਾਂ ਕਿਵੇਂ ਜੋੜ ਕੇ ਦੇਖ ਸਕਦੇ ਹਾਂ ਉਸ ਐਮਰਜੈਂਸੀ ਨੂੰ ਤੇ ਇਸ ਅਣਐਲਾਨੀ ਹੋਈ ਐਮਰਜੈਂਸੀ?
ਹਾਂ ਬਿਲਕੁਲ, ਦੋਹਾਂ ਵਿੱਚ ਕੋਈ ਫਰਕ ਨਹੀਂ ਹੈ। ਸੋ ਜਿਹੜੀ 1975 ਵਿੱਚ ਐਮਰਜੈਂਸੀ ਲੱਗੀ ਆ, ਉਹਦੇ ਵਿੱਚ ਤੁਹਾਡੇ ਮਨੁੱਖੀ ਅਧਿਕਾਰ ਆ ਜਿਹੜੇ ਸਾਰੇ ਖਤਮ ਕਰ ਦਿੱਤੇ ਗਏ ਸੀ। ਪ੍ਰੈਸ ਤੇ ਦਬਾਅ ਸੀਗਾ, ਅਦਾਲਤਾਂ ਤੇ ਦਬਾਅ ਸੀ, ਅਫਸਰਸ਼ਾਹੀ ਆ ਜਿਹੜੀ ਇੱਕ ਤਾਨਾਸ਼ਾਹ ਔਰਤ ਦੇ ਇਸ਼ਾਰਿਆਂ ਤੇ ਨੱਚ ਰਹੀ ਸੀ। ਸੋ ਸਮੁੱਚਾ ਜਿਹੜਾ ਸੰਵਿਧਾਨ ਆ ਇੱਕ ਤਾਨਾਸ਼ਾਹ ਔਰਤ ਦੀਆਂ ਇੱਛਾਵਾਂ ਤੇ ਨੱਚ ਰਿਹਾ ਸੀਗਾ, ਜਿਹਨੂੰ ਐਮਰਜੈਂਸੀ ਕਿਹਾ ਜਾਂਦਾ। ਸੋ ਵਿਰੋਧੀ ਵਿਚਾਰ ਰੱਖਣ ਵਾਲੇ ਜਿਹੜੇ ਬਹੁਤ ਸਾਰੇ ਲੋਕ ਆ, ਔਰ ਵੱਡੀ ਗਿਣਤੀ ਵਿੱਚ ਤਾਂ ਸਿੱਖ ਹੀ ਸੀਗੇ, ਹਨਾ, ਸੋ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਗਿਆ। ਕੁਛ RSS ਦੀ ਲੀਡਰਸ਼ਿਪ ਨੂੰ ਵੀ ਬੰਦ ਕੀਤਾ ਗਿਆ। ਵੈਸੇ ਇੱਕ ਕਰਨ ਥਾਪਰ ਨੇ ਇੱਕ ਹਿੰਦੂ ਲੀਡਰ ਨਾਲ ਗੱਲ ਕੀਤੀ ਹੈਗੀ ਆ, ਸੋ ਮੈਨੂੰ ਉਹਨਾਂ ਦਾ ਨਾਂ ਭੁੱਲ ਰਿਹਾ, ਇਹਨਾਂ ਦਿਨਾਂ 'ਚ ਹੀ ਆਈ ਹੈਗੀ ਆ। ਉਹਨਾਂ ਨੇ ਇਹ ਗੱਲ ਕਹੀ ਹੈਗੀ ਵੀ ਇਹ ਇੰਦਰਾ ਗਾਂਧੀ ਦੀ ਐਮਰਜੈਂਸੀ ਨਹੀਂ ਸੀ, ਅਸਲ ਵਿੱਚ RSS ਦਾ ਵੀ ਹਿੱਸਾ ਸੀ ਉਹਦੇ ਵਿੱਚ। ਉਹਨਾਂ ਨੇ ਇਹ 50 ਸਾਲਾਂ ਬਾਅਦ ਕਰਨ ਥਾਪਰ ਨਾਲ, ਜਿਹੜੇ ਜਿਹੜੇ ਚੈਨਲ ਲਈ ਕਰਨ ਥਾਪਰ ਗੱਲ ਕਰਦੇ ਆ ਨਾ, ਸੋ ਆਪਾਂ ਸਕਰੀਨਸ਼ਾਟ ਵੀ ਜੇ ਟਰਾਈ ਕਰਦੇ ਆ ਉਹ ਮਿਲ ਜਵੇ ਅਗਲੇ ਦਿਨਾਂ ਦੌਰਾਨ ਜਾਂ ਕਿਤੇ, ਉਹਨਾਂ ਦਾ ਰੀਸੈਂਟ ਇੰਟਰਵਿਊਜ਼ ਵਿੱਚ ਆਇਆ ਹੈਗਾ। ਹੁਣ ਲੋਕ ਬੋਲਣ ਲੱਗੇ ਨੇ, ਹਨਾ, ਵੀ 50 ਸਾਲਾਂ ਦੀ ਦਹਿਸ਼ਤ ਤੋਂ ਬਾਅਦ, ਹਨਾ, ਤੇ ਬੋਲਿਆ। ਤੇ ਹੁਣ ਜਿਹੜੀ ਇੱਕ ਦੂਜੇ ਹੈਗੇ ਆ ਚੰਡੀਗੜ੍ਹ ਦੇ ਮੈਜਿਸਟ੍ਰੇਟ ਰਹੇ ਨੇ ਮਿਸਟਰ, ਉਹ ਵੀ ਹਿੰਦੂ ਜੈਂਟਲਮੈਨ ਨੇ, ਉਹਨਾਂ ਦਾ ਆਰਟੀਕਲ ਆਇਆ ਹੈਗਾ, ਦਾ ਵਾਇਰ 'ਚ ਹੀ ਛਪਿਆ, ਜਿੱਥੇ ਕਰਨ ਥਾਪਰ ਕੰਮ ਕਰਦੇ ਨੇ। ਉਹ ਕਹਿੰਦੇ ਵੀ ਇੰਦਰਾ ਗਾਂਧੀ ਨੇ ਜਿਹੜੀ ਐਮਰਜੈਂਸੀ ਲਾਈ ਸੀ ਨਾ, ਪ੍ਰੈਸ ਦਾ ਗਲਾ ਘੁੱਟਣ ਦੀ ਆ ਕਾਰਵਾਈ ਸੀ, ਪਰ ਪ੍ਰੈਸ ਸਾਹ ਲੈ ਰਹੀ ਸੀ। ਅੱਜ ਤਾਂ ਪ੍ਰੈਸ ਸਾਹ ਲੈਣ ਲਈ ਵੀ ਔਖੀ ਹੋ ਰਹੀ ਆ। ਅੱਜ ਦੀ ਅਣਐਲਾਨੀ ਐਮਰਜੈਂਸੀ ਵਿੱਚ ਉਹ ਕਹਿੰਦੇ ਪ੍ਰੈਸ ਨੂੰ ਸਾਹ ਲੈਣਾ ਵੀ ਔਖਾ ਹੋਇਆ। ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਪ੍ਰੈਸ ਨੇ ਵਿਰੋਧ ਕਰਿਆ, ਹਨਾ, ਵੀ ਉਹ ਉਹਦੇ ਖਿਲਾਫ ਡਟ ਕੇ ਲੜੀ। ਅੱਜ ਤਾਂ ਪ੍ਰੈਸ ਡਟ ਹੀ ਨਹੀਂ ਰਹੀ ਹੈ ਨਾ। ਅੱਜ ਤਾਂ ਪ੍ਰੈਸ ਇਸ ਨਵੀਂ ਕਿਸਮ ਦੀ ਜਿਹੜੀ ਨਰਿੰਦਰ ਮੋਦੀ ਦੇ ਰਜੀਮ ਦੀ ਐਮਰਜੈਂਸੀ ਆ, ਉਹਦੇ ਵਿੱਚ ਕਿਤੇ ਟਿਕ ਹੀ ਨਹੀਂ ਰਹੀ। ਉਹ ਤਾਂ ਸੋਹਲੇ ਗਾ ਰਹੀ ਆ, ਢੱਡਾਂ ਖੜਕਾ ਰਹੀ ਆ ਤੇ ਉਹਦੇ ਗੁਣਗਾਨ ਕਰ ਰਹੀ ਹੈਗੀ ਹੈ ਨਾ। ਕਹਿੰਦਾ ਵੀ ਪ੍ਰੈਸ ਰੈਜ਼ਿਸਟ ਕਰੀ ਆ ਇੰਦਰਾ ਗਾਂਧੀ ਦੇ ਖਿਲਾਫ, ਪਰ ਮੋਦੀ ਦੀ ਅਣਐਲਾਨੀ ਐਮਰਜੈਂਸੀ ਦੇ ਖਿਲਾਫ ਪ੍ਰੈਸ ਰੈਜ਼ਿਸਟ ਨਹੀਂ ਕਰ ਰਹੀ। ਉਹ ਲਗਾਤਾਰ ਡਰ ਦੀ, ਦਹਿਸ਼ਤ ਦੀ ਤੇ ਲਾਲਚ ਦੀ ਸਥਿਤੀ ਵਿੱਚ ਰਹਿ ਰਹੀ ਹੈਗੀ ਆ।
ਜੀ ਬਿਲਕੁਲ ਜੀ, ਕਿਉਂਕਿ ਜਿਹੜਾ ਕੰਪੈਰੀਜ਼ਨ ਹੈ ਦੋਨਾਂ ਪਾਸਿਆਂ ਤੋਂ ਹੀ ਜਿਹੜਾ ਹੋਣਾ ਚਾਹੀਦਾ ਔਰ ਹਾਲਾਤਾਂ ਨੂੰ ਦੇਖਣਾ ਵੀ ਚਾਹੀਦਾ ਕਿ ਕੀ ਮੌਜੂਦਾ ਕੀ ਹਾਲਾਤ ਹੈਗੇ ਨੇ ਜਾਂ ਉਹਨਾਂ ਸਮਿਆਂ ਦੇ ਕੀ ਹਾਲਾਤ ਸਨ।